ਧੰਨ Baba Shri Chand Ji. ਇੱਕ ਰਾਜਾ ਇੱਕ ਬਾਜ਼ਾਰ ਵਿੱਚੋਂ ਲੰਘ ਰਿਹਾ ਸੀ। ਉਸ ਨੇ ਦੇਖਿਆ ਕਿ ਨਜ਼ਦੀਕ ਹੀ ਇੱਕ ਲੁਹਾਰ ਲੋਹੇ ਦਾ ਕੰਮ ਕਰ ਰਿਹਾ ਹੈ। ਉਹ ਰਾਜਾ ਉਸ ਕੋਲ ਗਿਆ ਅਤੇ ਉਸ ਨੂੰ ਕਹਿਣ ਲੱਗਾ ਕਿ ਮੇਰੇ ਵਾਸਤੇ ਇੱਕ ਅਜਿਹੀ ਕਿਰਪਾਨ ਬਣਾਓ ਜੋ ਕਿਸੇ ਚੀਜ਼ ਜਾਂ ਕਿਸੇ ਵਸਤੂ ਦੇ ਉੱਪਰ ਰੱਖਣ ਨਾਲ ਉਹ ਵਸਤੂ ਕੱਟੀ ਜਾਵੇ ਅਤੇ ਉਸ ਕਿਰਪਾਨ ਦੇ ਵਿਰੁੱਧ ਕੋਈ ਵੀ ਚੀਜ਼ ਅਜਿਹੀ ਨਾ ਹੋਵੇ ਜੋ ਉਸ ਅੱਗੇ ਟਿਕ ਸਕੇ। ਲੁਹਾਰ ਨੇ ਕਿਹਾ ਕਿ ਠੀਕ ਹੈ, ਇੱਕ ਹਜ਼ਾਰ ਸੋਨੇ ਦੀਆਂ ਮੋਹਰਾਂ ਲੱਗਣਗੀਆਂ। ਰਾਜਾ ਮੰਨ ਗਿਆ ਅਤੇ ਰਾਜੇ ਨੇ ਕਿਹਾ ਕਿ ਠੀਕ ਹੈ। ਕੁਝ ਸਮੇਂ ਬਾਅਦ ਉਸ ਮਿਸਤਰੀ ਨੇ ਇੱਕ ਕਿਰਪਾਨ ਬਣਾ ਦਿੱਤੀ ਜੋ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਸੀ ਅਤੇ ਬਹੁਤ ਹੀ ਜ਼ਿਆਦਾ ਤਿੱਖੀ ਸੀ। ਜਦੋਂ ਰਾਜੇ ਨੇ ਇਹ ਕਿਰਪਾਨ ਦੇਖੀ ਤਾਂ ਬਹੁਤ ਜ਼ਿਆਦਾ ਖੁਸ਼ ਹੋਇਆ। ਉੱਥੇ ਹੀ ਇੱਕ ਵਿਅਕਤੀ ਰਹਿੰਦਾ ਸੀ ਜਿਸ ਨੂੰ ਪਤਾ ਲੱਗਾ ਕਿ ਰਾਜੇ ਨੇ ਇੱਕ ਬਹੁਤ ਮਹਿੰਗੀ ਤਲਵਾਰ ਬਣਾਈ ਹੈ ਜੋ ਲੋਹੇ ਦੇ ਮਿਸਤਰੀ ਕੋਲੋਂ ਬਣਾਈ ਗਈ ਹੈ।
ਉਹ ਵੀ ਰਾਜੇ ਕੋਲ ਪਹੁੰਚ ਗਿਆ ਅਤੇ ਰਾਜੇ ਨੂੰ ਜਾ ਕੇ ਬੋਲਿਆ ਕਿ ਰਾਜਨ, ਮੈਂ ਵੀ ਤੁਹਾਡੇ ਵਾਸਤੇ ਅਜਿਹੀ ਇੱਕ ਤਲਵਾਰ ਬਣਾ ਸਕਦਾ ਹਾਂ ਜੋ ਦੇਖਣ ਵਿੱਚ ਬਹੁਤ ਹੀ ਜ਼ਿਆਦਾ ਪਤਲੀ ਹੋਵੇਗੀ, ਉਸ ਨੂੰ ਕੋਈ ਵੀ ਵਿਅਕਤੀ ਦੇਖ ਨਹੀਂ ਸਕਦਾ ਅਤੇ ਉਹ ਇੰਨੀ ਬਰੀਕ ਹੋਵੇਗੀ, ਉਸ ਬਾਰੇ ਅੰਦਾਜ਼ਾ ਲਾਉਣਾ ਵੀ ਮੁਸ਼ਕਲ ਹੋਵੇਗਾ। ਰਾਜੇ ਨੇ ਕਿਹਾ ਕਿ ਠੀਕ ਹੈ। ਉਹ ਵਿਅਕਤੀ ਬੋਲਿਆ ਕਿ ਇਸ ਤਲਵਾਰ ਵਾਸਤੇ ਮੈਨੂੰ ਦੋ ਹਜ਼ਾਰ ਮੋਹਰਾਂ ਚਾਹੀਦੀਆਂ ਹਨ ਸੋਨੇ ਦੀਆਂ। ਹੁਣ ਰਾਜਾ ਮੰਨ ਗਿਆ। ਉਸ ਵਿਅਕਤੀ ਨੇ ਕੁਝ ਮਹੀਨੇ ਤੱਕ ਰਾਜੇ ਨੂੰ ਇੰਤਜ਼ਾਰ ਕਰਵਾਇਆ ਅਤੇ ਫਿਰ ਇੱਕ ਦਿਨ ਉਹ ਤਲਵਾਰ ਦੀ ਹੱਥੀ ਲੈ ਕੇ ਆਇਆ। ਰਾਜੇ ਨੂੰ ਬੋਲਿਆ ਕਿ ਰਾਜਨ, ਇਹ ਬਹੁਤ ਜ਼ਿਆਦਾ ਬਰੀਕ ਧਾਰ ਵਾਲੀ ਤਲਵਾਰ ਹੈ, ਇਸ ਨੂੰ ਕੋਈ ਵੀ ਨਹੀਂ ਦੇਖ ਸਕਦਾ। ਹਾਂ, ਇਸ ਵਿੱਚ ਕਰਾਮਾਤੀ ਗੁਣ ਹਨ।
ਜੋ ਉਹ ਵਿਅਕਤੀ ਤਲਵਾਰ ਲੈ ਕੇ ਆਇਆ ਸੀ, ਰਾਜਾ ਵੀ ਉਸ ਨੂੰ ਨਹੀਂ ਦੇਖ ਸਕਦਾ ਸੀ ਅਤੇ ਰਾਜੇ ਨੇ ਕਿਹਾ ਕਿ ਇਹ ਦਿਖਾਈ ਹੀ ਨਹੀਂ ਦਿੰਦੀ। ਤਾਂ ਉਹ ਵਿਅਕਤੀ ਬੋਲਿਆ ਕਿ ਦਿਖਾਈ ਕਿਵੇਂ ਦੇਵੇਗੀ, ਇਹ ਬਹੁਤ ਹੀ ਜ਼ਿਆਦਾ ਬਰੀਕ ਹੈ ਅਤੇ ਇਸ ਦੀ ਧਾਰ ਇੰਨੀ ਬਰੀਕ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਉਹ ਰਾਜੇ ਨੇ ਕੁਝ ਕੁ ਫਲ ਫਰੂਟ ਆਪਣੇ ਕੋਲ ਮੰਗਵਾਏ ਅਤੇ ਆਪਣੇ ਸਾਹਮਣੇ ਰੱਖੇ। ਹੁਣ ਰਾਜੇ ਨੇ ਉਹ ਤਲਵਾਰ ਉਹਨਾਂ ਸਬਜ਼ੀਆਂ ਦੇ ਉੱਪਰ ਚਲਾਈ, ਪਰ ਸਬਜ਼ੀਆਂ ਨੂੰ ਕੁਝ ਵੀ ਨਾ ਹੋਇਆ। ਹੁਣ ਰਾਜੇ ਨੇ ਉਸ ਵਿਅਕਤੀ ਨੂੰ ਕਿਹਾ ਕਿ ਨਾ ਕੋਈ ਚੀਜ਼ ਨਜ਼ਰ ਆਉਂਦੀ ਹੈ
ਅਤੇ ਨਾ ਹੀ ਇਸ ਦਾ ਕੋਈ ਤੇ ਅਸਰ ਹੁੰਦਾ ਹੈ। ਉਹ ਵਿਅਕਤੀ ਬੋਲਿਆ ਕਿ ਰਾਜਨ, ਇਸ ਦੀ ਧਾਰ ਇੰਨੀ ਬਰੀਕ ਹੈ ਕਿ ਸਬਜ਼ੀ ਦੇ ਵਿੱਚੋਂ ਦੀ ਲੰਘ ਜਾਂਦੀ ਹੈ, ਪਰ ਸਬਜ਼ੀ ਨੂੰ ਵੀ ਪਤਾ ਨਹੀਂ ਲੱਗਦਾ। ਇਨਸਾਨ ਦੇ ਵਿੱਚੋਂ ਦੀ ਲੰਘ ਜਾਂਦੀ ਹੈ, ਪਰ ਇਨਸਾਨ ਨੂੰ ਵੀ ਪਤਾ ਨਹੀਂ ਲੱਗਦਾ। ਹੁਣ ਰਾਜਾ ਬਹੁਤ ਜ਼ਿਆਦਾ ਹੈਰਾਨ ਸੀ। ਉਹ ਵਿਅਕਤੀ ਬੋਲਿਆ ਕਿ ਰਾਜਨ, ਇਸ ਤਲਵਾਰ ਵਿੱਚ ਕਰਾਮਾਤੀ ਗੁਣ ਹਨ। ਜਿਸ ਵਿਅਕਤੀ ਦੇ ਸਰੀਰ ਵਿੱਚੋਂ ਦੀ ਤੁਸੀਂ ਇਸ ਤਲਵਾਰ ਨੂੰ ਲੰਘਾਓਗੇ, ਉਸ ਦੇ ਸਾਰੇ ਰੋਗ ਠੀਕ ਹੋ ਜਾਣਗੇ ਅਤੇ ਉਹ ਤੰਦਰੁਸਤ ਹੋ ਜਾਵੇਗਾ। ਬਸ ਇਸ ਤਲਵਾਰ ਦੀ ਕਰਾਮਾਤੀ ਸ਼ਕਤੀ ਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਉਹ ਰਾਜਾ ਬਹੁਤ ਹੈਰਾਨ ਹੋਇਆ। ਉਹ ਰਾਜਾ ਹੁਣ ਸੋਚਣ ਲੱਗ ਪਿਆ ਕਿ ਇਸ ਤਲਵਾਰ ਵਿੱਚ ਗੁਣ ਵੀ ਹਨ ਕਿ ਨਹੀਂ, ਕਿ ਉਹ ਵਿਅਕਤੀ ਝੂਠ ਨਾ ਬੋਲਦਾ ਹੋਵੇ।
ਹੁਣ ਰਾਜੇ ਨੇ ਉਸ ਨੂੰ ਟੈਸਟ ਕਰਨ ਵਾਸਤੇ ਪੂਰੇ ਨਗਰ ਵਿੱਚ ਅਨਾਉਂਸਮੈਂਟ ਕਰ ਦਿੱਤੀ ਕਿ ਜਿਸ ਨੂੰ ਵੀ ਕੋਈ ਬਿਮਾਰੀ ਹੈ, ਉਹ ਰਾਜੇ ਕੋਲ ਆਵੇ ਅਤੇ ਰਾਜੇ ਦੀ ਕਰਾਮਾਤੀ ਤਲਵਾਰ ਦੇ ਨਾਲ ਉਸ ਨੂੰ ਠੀਕ ਕਰ ਦਿੱਤਾ ਜਾਵੇਗਾ ਅਤੇ ਉਹ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਵੇਗਾ।
ਇਹ ਸੁਣਨ ਤੋਂ ਬਾਅਦ ਕਈ ਮਰੀਜ਼ ਰਾਜੇ ਦੇ ਕੋਲ ਆਏ। ਰਾਜੇ ਨੇ ਉਹ ਤਲਵਾਰ ਚਲਾਈ ਅਤੇ ਉਹਨਾਂ ਦੇ ਉੱਤੇ ਉਸ ਦਾ ਅਸਰ ਹੋਣਾ ਸ਼ੁਰੂ ਹੋ ਗਿਆ। ਉਹ ਲੋਕਾਂ ਨੂੰ ਉਸ ਉੱਤੇ ਪੂਰਾ ਵਿਸ਼ਵਾਸ ਸੀ, ਕਿਉਂਕਿ ਰਾਜੇ ਨੇ ਬਹੁਤ ਮਹਿੰਗੀ ਉਹ ਤਲਵਾਰ ਖਰੀਦੀ ਸੀ। ਇਹ ਗੱਲ ਦਾ ਪਤਾ ਜਦੋਂ ਦੂਸਰੇ ਰਾਜੇ ਨੂੰ ਪਤਾ ਲੱਗਾ ਤਾਂ ਉਹ ਰਾਜੇ ਨੇ ਵੀ ਅਨਾਉਂਸ ਕਰਵਾ ਦਿੱਤਾ ਕਿ ਜਿਸ ਵਿਅਕਤੀ ਨੇ ਉਹ ਤਲਵਾਰ ਬਣਾਈ ਹੈ, ਉਸ ਤੋਂ ਪੰਜ ਗੁਣਾ ਜ਼ਿਆਦਾ ਮੈਂ ਕੀਮਤ ਅਦਾ ਕਰਾਂਗਾ, ਮੈਨੂੰ ਵੀ ਉਸ ਤਰ੍ਹਾਂ ਦੀ ਤਲਵਾਰ ਚਾਹੀਦੀ ਹੈ। ਇਹ ਗੱਲ ਦਾ ਜਦੋਂ ਉਸ ਵਿਅਕਤੀ ਨੂੰ ਪਤਾ ਲੱਗਾ ਤਾਂ ਉਹ ਵਿਅਕਤੀ ਦੂਸਰੇ ਰਾਜੇ ਕੋਲ ਪਹੁੰਚ ਗਿਆ ਅਤੇ ਉਸ ਨੇ ਉਸ ਨੂੰ ਦਸ ਹਜ਼ਾਰ ਮੋਹਰਾਂ ਲਈ ਕਿਹਾ ਅਤੇ ਕਿਹਾ ਕਿ ਦਸ ਹਜ਼ਾਰ ਮੋਹਰਾਂ ਲੱਗਣਗੀਆਂ, ਉਸ ਤੋਂ ਵੀ ਡਬਲ ਤਾਕਤ ਵਾਲੀ ਮੈਂ ਤੁਹਾਨੂੰ ਤਲਵਾਰ ਬਣਾ ਕੇ ਦੇਵਾਂਗਾ। ਹੁਣ ਉਹ ਰਾਜਾ ਮੰਨ ਗਿਆ ਅਤੇ ਕੁਝ ਦਿਨ ਬਾਅਦ ਫਿਰ ਉਹ ਵਿਅਕਤੀ ਇੱਕ ਬਿਨਾਂ ਧਾਰ ਵਾਲੀ ਤਲਵਾਰ ਲੈ ਕੇ ਆਇਆ ਅਤੇ ਉਸ ਤਲਵਾਰ ਦੇ ਉੱਪਰ ਕੋਈ ਵੀ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਸੀ, ਬਸ ਉਸ ਦੀ ਹੱਥੀ ਹੀ ਦਿਖਾਈ ਦੇ ਰਹੀ ਸੀ। ਇਹ ਰਾਜਾ ਦੇਖ ਕੇ ਬਹੁਤ ਖੁਸ਼ ਹੋਇਆ। ਉਸ ਵਿਅਕਤੀ ਨੇ ਕਿਹਾ ਕਿ ਇਸ ਦੀ ਧਾਰ ਬਹੁਤ ਬਰੀਕ ਹੈ ਅਤੇ ਇਹ ਬਸ ਬਿਮਾਰੀਆਂ ਦੇ ਉੱਪਰ ਹੀ ਵਾਰ ਕਰਦੀ ਹੈ। ਉਹ ਰਾਜਾ ਬਹੁਤ ਖੁਸ਼ ਹੋਇਆ। ਹੁਣ ਉਸ ਨੇ ਅਨਾਉਂਸ ਕਰਵਾ ਦਿੱਤਾ ਕਿ ਮੇਰੇ ਕੋਲੋਂ ਪਹਿਲੇ ਰਾਜੇ ਦੇ ਨਾਲੋਂ ਦਸ ਗੁਣਾ ਜ਼ਿਆਦਾ ਸ਼ਕਤੀਸ਼ਾਲੀ ਤਲਵਾਰ ਹੈ, ਜੋ ਰੋਗ ਪਹਿਲੇ ਰਾਜੇ ਦੀ ਤਲਵਾਰ ਠੀਕ ਨਹੀਂ ਕਰ ਸਕਦੀ, ਉਹ ਮੇਰੀ ਤਲਵਾਰ ਠੀਕ ਕਰ ਸਕਦੀ ਹੈ। ਹੁਣ ਉਸ ਰਾਜੇ ਕੋਲ ਵੀ ਲੋਕ ਆਉਣ ਲੱਗ ਪਏ। ਜੋ ਲੋਕ ਪਹਿਲੇ ਰਾਜੇ ਕੋਲੋਂ ਠੀਕ ਨਹੀਂ ਹੁੰਦੇ ਸਨ, ਉਸ ਰਾਜੇ ਕੋਲ ਆਉਣ ਲੱਗ ਪਏ ਅਤੇ ਉਸ ਕੋਲੋਂ ਠੀਕ ਹੋਣ ਲੱਗ ਪਏ, ਕਿਉਂਕਿ ਉਹ ਤਲਵਾਰ ਉਸਨੇ ਬਹੁਤ ਮਹਿੰਗੀ ਖਰੀਦੀ ਸੀ ਅਤੇ ਲੋਕਾਂ ਨੂੰ ਪਤਾ ਸੀ ਕਿ ਇਹ ਤਲਵਾਰ ਪਹਿਲੇ ਰਾਜੇ ਨਾਲੋਂ ਵੀ ਬਹੁਤ ਜ਼ਿਆਦਾ ਮਹਿੰਗੀ ਹੈ। ਇਸ ਗੱਲ ਦਾ ਪਤਾ ਜਦੋਂ ਪਹਿਲੇ ਰਾਜੇ ਨੂੰ ਲੱਗਾ ਤਾਂ ਉਹ ਰਾਜਾ ਬਹੁਤ ਗੁੱਸੇ ਵਿੱਚ ਆਇਆ ਅਤੇ ਆਪਣੀ ਫੌਜ ਲੈ ਕੇ ਦੂਸਰੇ ਰਾਜੇ ਦੇ ਖਿਲਾਫ ਲੜਾਈ ਕਰਨ ਵਾਸਤੇ ਚੱਲ ਪਿਆ। ਅੱਗੋਂ ਦੂਸਰਾ ਰਾਜਾ ਵੀ ਤੁਰ ਪਿਆ ਲੜਾਈ ਕਰਨ ਵਾਸਤੇ। ਦੋਵੇਂ ਰਾਜੇ ਇਹ ਹੀ ਸੋਚ ਰਹੇ ਸਨ ਕਿ ਮੈਂ ਉਸ ਦੀ ਤਲਵਾਰ ਲੈ ਲਵਾਂਗਾ ਅਤੇ ਮੇਰੇ ਕੋਲੋਂ ਡਬਲ ਪਾਵਰ ਹੋ ਜਾਵੇਗੀ ਅਤੇ ਲੋਕ ਮੇਰੇ ਪਿੱਛੇ ਲੱਗ ਜਾਣਗੇ ਅਤੇ ਮੇਰੀ ਪਾਵਰ ਨੂੰ ਮੰਨਣਗੇ। ਦੋਵਾਂ ਦੀ ਲੜਾਈ ਹੋਣ ਹੀ ਵਾਲੀ ਸੀ ਤਾਂ ਉਹ ਵਿਅਕਤੀ ਵੀ ਉੱਥੇ ਆ ਗਿਆ। ਹੁਣ ਉਹ ਵਿਅਕਤੀ ਬਹੁਤ ਬੁੱਢਾ ਹੋ ਚੁੱਕਾ ਸੀ ਜਿਸ ਨੇ ਤਲਵਾਰਾਂ ਬਣਾਈਆਂ ਸਨ। ਉਹ ਵਿਅਕਤੀ ਜੰਗ ਦੇ ਮੈਦਾਨ ਵਿੱਚ ਆ ਗਿਆ।
ਅਤੇ ਦੋਵੇਂ ਰਾਜਿਆਂ ਨੂੰ ਬੋਲਿਆ ਕਿ ਇਸ ਤਲਵਾਰਾਂ ਵਿੱਚ ਕੋਈ ਵੀ ਕਰਾਮਾਤ ਨਹੀਂ ਸੀ, ਬਸ ਮੈਂ ਖਾਲੀ ਹੀ ਤਲਵਾਰਾਂ ਦੇ ਹੱਥੇ ਤੁਹਾਨੂੰ ਦਿੱਤੇ ਸੀ, ਇਸ ਵਿੱਚ ਕੁਝ ਵੀ ਨਹੀਂ। ਇਹ ਸੁਣ ਕੇ ਦੋਨੇ ਰਾਜੇ ਬਹੁਤ ਹੈਰਾਨ ਹੋਏ ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ, ਪਰ ਉਹ ਵਿਅਕਤੀ ਉੱਥੋਂ ਹੁਣ ਜਾ ਚੁੱਕਾ ਸੀ। ਇਸ ਤੋਂ ਬਾਅਦ ਸਾਰੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਵੀ ਬਹੁਤ ਹੈਰਾਨ ਹੋਏ। ਜੋ ਵਿਅਕਤੀ ਹੁਣ ਠੀਕ ਹੋ ਚੁੱਕੇ ਸਨ, ਉਹ ਵਿਅਕਤੀ ਫਿਰ ਬਿਮਾਰ ਹੋ ਗਏ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਾ ਸੀ ਕਿ ਇਸ ਤਲਵਾਰ ਦੇ ਉੱਪਰ ਕੁਝ ਵੀ ਕਰਾਮਾਤ ਨਹੀਂ ਸੀ। ਹੁਣ ਦੋਵੇਂ ਰਾਜਿਆਂ ਦੇ ਕੋਲ ਕੋਈ ਵੀ ਵਿਅਕਤੀ ਨਾ ਆਇਆ। ਇਸੇ ਤਰ੍ਹਾਂ ਇਸ ਕਥਾ ਤੋਂ ਇਹ ਹੀ ਸਿੱਖਿਆ ਮਿਲੀ ਕਿ ਭਾਵਨਾ ਦੀ ਗੱਲ ਹੈ, ਪਰਮਾਤਮਾ ਦੇ ਵਿਸ਼ਵਾਸ ਦੀ ਗੱਲ ਹੈ। ਵਿਸ਼ਵਾਸ ਪੱਥਰ ਨੂੰ ਵੀ ਤੋੜ ਦਿੰਦਾ ਹੈ ਅਤੇ ਵਿਸ਼ਵਾਸ ਪਰਮਾਤਮਾ ਦੇ ਨੇੜੇ ਲੈ ਆਉਂਦਾ ਹੈ। ਪਰਮਾਤਮਾ ਵੀ ਇੱਕ ਵਿਸ਼ਵਾਸ ਹੈ ਜੋ ਠੀਕ ਕਰ ਸਕਦਾ ਹੈ। ਉਹ ਵਿਅਕਤੀ ਨੇ ਦੋਵੇਂ ਰਾਜਿਆਂ ਨੂੰ ਵਿਸ਼ਵਾਸ ਦਵਾ ਦਿੱਤਾ ਸੀ ਕਿ ਇਹਨਾਂ ਤਲਵਾਰਾਂ ਵਿੱਚ ਕਰਾਮਾਤਾਂ ਹਨ, ਤਾਂ ਲੋਕ ਵੀ ਇਹਨਾਂ ਤਲਵਾਰਾਂ ਦੇ ਉੱਤੇ ਵਿਸ਼ਵਾਸ ਕਰਨ ਲੱਗ ਪਏ ਅਤੇ ਰਾਜੇ ਨੂੰ ਵੀ ਪੂਰਾ ਵਿਸ਼ਵਾਸ ਸੀ। ਪਰ ਜਦੋਂ ਉਹਨਾਂ ਨੂੰ ਅਸਲੀਅਤ ਦਾ ਪਤਾ ਲੱਗਾ, ਹਰ ਇੱਕ ਨੂੰ ਨਿਰਾਸ਼ਾ ਹੋਈ ਅਤੇ ਹਰ ਇੱਕ ਨੇ ਫਿਰ ਉਹ ਹੀ ਚੀਜ਼ ਸੋਚਣੀ ਸ਼ੁਰੂ ਕਰ ਦਿੱਤੀ ਜੋ ਪਹਿਲਾਂ ਸੋਚਦੇ ਸਨ।
ਬਸ ਵਿਸ਼ਵਾਸ ਦੀ ਗੱਲ ਹੈ, ਪਰਮਾਤਮਾ ਦੀ ਹੀ ਰਜ਼ਾ ਹੈ। ਜੋ ਇਨਸਾਨ ਦਾ ਵਿਸ਼ਵਾਸ ਪਰਮਾਤਮਾ ਦੇ ਉੱਤੇ ਬਣਿਆ ਰਹਿੰਦਾ ਹੈ, ਬਸ ਵਿਸ਼ਵਾਸ ਦੀ ਹੀ ਗੱਲ ਹੈ ਅਤੇ ਪਰਮਾਤਮਾ ਦੇ ਨਾਲ ਜੋੜ ਸਕਦਾ ਹੈ।
ਧੰਨ ਧੰਨ Baba Shri Chand Ji ਮਹਾਰਾਜ। ਧੰਨ ਧੰਨ Baba Shri Chand Ji ਮਹਾਰਾਜ।